ਦੇਖ ਸਕਦੇ ਹੋ ਸਾਡੇ ਜਿਹੜੇ ਘਰ ਦੇ ਪਿਛਲਾ ਖੇਤ ਆ, ਸਾਰਾ ਹੀ ਭਰ ਚੁੱਕਿਆ ਪਾਣੀ ਨਾਲ ਤੇ ਹਲੇ ਵੀ ਪਾਣੀ ਉਧਰੋਂ ਆ
ਓ ਓ ਓ ਓ
ਓਹੋ,
ਇੱਧਰ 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 ਨੂੰ ਰੱਖੋ।
ਦੇਖੋ ਕਿੰਨਾ ਪਾਣੀ ਆ। ਆਪਾਂ ਫਿਰ ਵੀ ਅੱਗੇ ਜਾ ਕੇ ਦੇਖਣਾ ਹੈ, ਕਹਿੰਦੇ ਕਿੱਧਰੋਂ ਆ ਰਿਹਾ ਪਾਣੀ। ਦੇਖੋ ਬਹੁਤ ਤੇਜ਼ ਆ ਪਾਣੀ ਤਾਂ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlog 'ਚ ਸਵਾਗਤ ਹੈ। ਤੇ ਅੱਜ ਬਹੁਤ ਮੀਂਹ ਪਿਆ ਤੇ ਸਾਡੇ ਇੱਧਰ ਵੀ ਪਾਣੀ ਆ ਚੁੱਕਿਆ ਆ। ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਕਿੰਨਾ ਪਾਣੀ ਆ ਚੁੱਕਿਆ ਹੈ ਸਾਡੇ ਇੱਧਰ ਏਰੀਏ 'ਚ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ, ਬਹੁਤ ਪਾਣੀ ਆ ਗਿਆ ਹੈ, ਸਾਰਾ ਏਰੀਆ ਸਾਡਾ ਪਾਣੀ ਨਾਲ ਭਰ ਚੁੱਕਿਆ ਆ। ਦੇਖ ਸਕਦੇ ਹੋ ਸਾਡੇ ਜਿਹੜੇ ਘਰ ਦੇ ਪਿਛਲਾ ਖੇਤ ਆ, ਸਾਰਾ ਹੀ ਭਰ ਚੁੱਕਿਆ ਪਾਣੀ ਨਾਲ ਤੇ ਹਲੇ ਵੀ ਪਾਣੀ ਉਧਰੋਂ ਆ ਰਿਹਾ ਆ। ਦੇਖ ਸਕਦੇ ਹੋ ਤੁਸੀਂ ਸਾਰੇ ਇੱਧਰ ਸਾਰੇ ਖੇਤ ਭਰ ਚੁੱਕੇ ਆ ਇੱਧਰ ਸਾਰੇ ਪਿਛਲੇ ਸਾਡੇ ਆਲੇ ਦੁਆਲੇ ਦੇ। ਤੇ ਤੁਹਾਨੂੰ ਸਾਰਾ ਦਿਖਾਉਂਦੇ ਆ ਕਿੱਦਾਂ ਪਾਣੀ ਭਰਿਆ ਹੋਇਆ ਹੈ। ਆਹ ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ ਕਿੱਦਾਂ ਪਾਣੀ ਆ ਗਿਆ ਆ ਇੱਧਰ, ਤੇ ਇੱਧਰ ਉਹ ਜਾ ਰਿਹਾ ਦੂਜੇ ਖੇਤ ਵੱਲ। ਦੇਖ ਸਕਦੇ ਹੋ ਸਾਰੇ ਜਾਣੇ, ਤੁਹਾਨੂੰ ਸਾਰੇ ਦਿਖਾਉਂਦੇ ਆ ਪਾਣੀ ਨਾਲ ਸਾਰਾ ਭਰ ਗਿਆ ਖੇਤ ਤੇ ਇੱਧਰੋਂ ਨਿਕਲ ਰਿਹਾ ਸਾਡੇ ਘਰ ਦੇ ਮੋਹਰਿਓਂ। ਦੇਖ ਸਕਦੇ ਹੋ ਸਾਰੇ, ਪਿੱਛੋਂ ਬਹੁਤ ਪਾਣੀ ਆ ਰਿਹਾ ਆ। ਇੱਧਰ ਦੇਖ ਸਕਦੇ ਹੋ ਪਾਣੀ ਬਹੁਤ ਆ ਗਿਆ, ਉੱਧਰਲੇ ਵੀ ਸਾਰੇ ਖੇਤ ਭਰ ਗਏ ਤੇ ਇੱਧਰਲੇ ਵੀ ਸਾਰੇ ਭਰ ਚੁੱਕੇ ਆ। ਤੇ ਪਾਣੀ ਹੁਣ ਸਿੱਧਾ ਉੱਧਰ ਨੂੰ ਜਾ ਰਿਹਾ ਆ ਅਨੰਦਪੁਰ ਰੋਡ ਵੱਲ ਨੂੰ। ਤੇ ਦੇਖ ਸਕਦੇ ਹੋ ਬਹੁਤ ਪਾਣੀ ਆ ਗਿਆ ਆ। ਦੇਖੋ ਕਿੱਦਾਂ ਵਹਾਅ ਆ ਪਾਣੀ ਦਾ ਜਿੱਧਰ ਨੂੰ ਜਾਂਦਾ ਹੋਇਆ। ਪਿੱਛੋਂ ਬਹੁਤ ਪਾਣੀ ਆ ਰਿਹਾ ਆ, ਬਹੁਤ ਜ਼ਿਆਦਾ। ਆਹ ਦੇਖੋ ਡੈਡੀ ਹੁਣੀ ਆ ਰਹੇ ਆ, ਗਏ ਹੋ ਸੀਗੇ। ਤੇ ਗੱਡੀ ਦੇਖੋ ਕਿੱਦਾਂ ਲੰਘਣੀ, ਬਹੁਤ ਪਾਣੀ ਆ। ਮੈਂ ਡੈਡੀ ਜੀ ਨੂੰ ਇਨਫੋਰਮ ਕਰਤਾ ਵੀ ਛੇਤੀ ਆਇਓ, ਪਾਣੀ ਬਹੁਤ ਆ ਗਿਆ ਆ ਇੱਧਰ। ਦੇਖੋ ਪਾਣੀ ਹੁਣ ਕਿੱਦਾਂ ਬਹੁਤ ਪਾਣੀ ਆ ਗਿਆ ਆ। ਓ ਓ ਓ ਓ ਓਹੋ,
ਇੱਧਰ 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 ਨੂੰ ਰੱਖੋ।
ਹੋ ਆ ਗਏ, ਪਾਣੀ ਵੀ ਬਹੁਤ ਆ ਗਿਆ ਆ, ਬਹੁਤ।
ਬਹੁਤ ਅਸੀਂ ਤਾਂ ਹੈਰਾਨ ਹੋ ਗਏ ਦੇਖ ਕੇ।
ਹੋਰ ਮੈਂ ਵੀਡੀਓਜ਼ ਭੇਜੀਆਂ ਤੁਹਾਨੂੰ, ਮੈਂ ਕਿਹਾ ਦੇਖੋ ਕਿੰਨਾ ਪਾਣੀ ਆ ਗਿਆ ਆ। ਭੂਆ ਹੁਣੀ ਵੀ ਗਏ ਸੀਗੇ ਨਾਲ।
ਹੋਰ
ਹਾਂ, ਪਾਣੀ ਦੇਖੋ ਕਿੰਨਾ ਆ ਗਿਆ ਭੂਆ ਜੀ ਇੱਧਰ, ਬਹੁਤ ਆ ਗਿਆ ਉੱਧਰੋਂ।
ਆਇਆ ਦੇਖੀ, ਮੈਂ ਤਾਂ ਹੈਰਾਨ ਹੋ ਗਏ ਦੇਖ ਕੇ।
ਹੂੰ ਹਾਂ, ਮੈਂ ਵੀਡੀਓਜ਼ ਭੇਜਾਂ, ਮੈਂ ਕਿਹਾ ਤੁਹਾਨੂੰ ਵੀ ਪਤਾ ਲੱਗੇ ਮੀਂਹ ਕਿੰਨਾ ਪਾਣੀ ਇੱਧਰ ਆ ਗਿਆ।
ਭੇਜਿਆ।
ਆਹ ਦੇਖੋ ਕਿੱਦਾਂ ਜਾ ਰਿਹਾ ਆ ਪਾਣੀ ਇੱਧਰੋਂ। ਤੇ ਉੱਧਰ ਗਲੀ ਵਾਲੇ ਖੜੇ ਆ, ਦੇਖ ਲਓ।
ਬਹੁਤ ਨਿਕਲ ਰਿਹਾ ਆ ਪਾਣੀ ਇੱਧਰ ਨੂੰ। ਬਣ ਬਣਾਇਆ ਭਾਜੀ ਨੇ ਤੇ ਤਾਂ ਇੱਧਰ ਨੂੰ ਹੁਣ ਪਾਣੀ ਜਾ ਰਿਹਾ ਆ। ਦੇਖੋ ਕਿੰਨਾ ਪਾਣੀ। ਮੰਮੀ ਮੈਂ ਤੁਹਾਨੂੰ ਫਿਰ ਮੈਂ ਕਿਹਾ ਫੋਨ ਕਰ ਲਵਾਂ, ਤੁਹਾਨੂੰ ਦੱਸਾਂ। ਆਹ ਦੇਖੋ ਸਾਰਾ ਭਰਿਆ ਪਿਆ ਆ, ਪਿੱਛੋਂ ਤਾਂ ਬਹੁਤ ਭਰਿਆ ਆ।
ਪਿੱਛੇ ਨਾ ਗੱਡੀ ਮੋੜ ਦਿੱਤੀ ਉਹਨੇ, ਗੱਡੀ ਲੰਘੀ ਨੀ।
ਹਾਂ, ਉਧਰੋਂ ਗੱਡੀ ਮੋੜ ਦਿੰਦੇ ਹੋਣੇ ਕਿਉਂਕਿ ਪਾਣੀ ਬਹੁਤ ਆ ਰਿਹਾ ਹੈ ਉਧਰ ਤਾਂ ਬਹੁਤ ਪਾਣੀ ਖੜਾ ਆ।
ਹੇ ਵਾਹਿਗੁਰੂ ਬਚਾ ਲਾ।
ਹੂੰ ਲੋ ਜੀ, ਮੈਂ ਤੇ ਮੰਮੀ ਹੁਣ ਸਾਰਾ ਏਰੀਆ ਤੁਹਾਨੂੰ ਦਿਖਾਉਣ ਨੂੰ ਚੱਲੇ ਆ ਤੇ
ਭੂਆ ਇੱਧਰ ਬੰਨ ਲਾ। ਆ ਕਹੀ ਲੱਭੀ ਨੀ।
ਸਾਰਾ ਦਿਖਾਵਾਂਗੇ ਤੁਹਾਨੂੰ।
ਹਾਂ, ਭੂਆ ਉੱਧਰ ਪਾਣੀ ਜਾਣ ਲੱਗ ਪਿਆ।
ਤੇ ਦੇਖੋ ਬਹੁਤ ਪਾਣੀ ਆ। ਲੋ ਜੀ, ਆਪਾਂ ਸਾਰੇ ਜਾਣੇ ਚੱਲੇ ਆ ਦੇਖਣ ਪਾਣੀ ਉਧਰ ਕਿੱਦਾਂ ਆ।
ਪਾਣੀ ਰੋਕਣ ਚੱਲੇ ਅਸੀਂ ਸਾਰੇ ਜਾਣੇ।
ਸਾਨੂੰ ਤੋਰੀਆਂ ਦਾ ਪਿਆ ਦੱਸ, ਪਾਣੀ ਇੰਨਾ ਆ ਗਿਆ ਆ। ਦੇਖੋ ਪਾਣੀ। ਓਹੋ, ਹੌਲੀ ਹੌਲੀ ਜਾਣਾ ਪੈਣਾ। ਇੱਧਰ ਚਿੱਕੜ ਆ, ਇੱਧਰ ਧਿਆਨ ਨਾਲ ਤੁਰਿਓ। ਹੌਲੀ ਹੌਲੀ। ਡੈਡੀ ਉੱਧਰ ਧਿਆਨ ਨਾਲ। ਆਹ ਦੇਖੋ ਇੱਧਰੋਂ ਪਾਣੀ ਕੱਢ ਦਿੱਤਾ ਆ। ਦੇਖੋ ਇੱਧਰ ਸਾਰਾ ਭਰ ਗਿਆ ਆ। ਇਹ ਵੀ ਖੇਤ ਸਾਰਾ ਭਰ ਗਿਆ ਆ ਪਾਣੀ ਨਾਲ। ਅੱਛਾ, ਬਹੁਤ ਪਾਣੀ ਆ। ਦੇਖੋ ਆ ਵੀ ਭਰ ਗਿਆ ਸਾਰਾ ਹੀ। ਆ ਉੱਚੀਆਂ ਆ ਗਲੀਆਂ, ਇਹ ਸੇਫ ਦਾ ਹਲੇ।
ਇਹ ਤੋਂ ਵੀ ਜ਼ਿਆਦਾ ਭਰਿਆ ਵਾ ਮਨੀਸ਼ ਭਾਜੀ ਪਿੱਛੇ ਤੁਰੇ
ਇੱਧਰ ਮਨੀਸ਼ ਆ ਰਿਹਾ ਆ। ਆਪਾਂ ਉੱਧਰ ਦੇਖਦੇ ਆ, ਸਾਰੇ ਉੱਧਰ ਇਕੱਠੇ ਹੋਏ ਆ। ਬਹੁਤ ਪਾਣੀ ਕਹਿੰਦੇ ਆ ਰਿਹਾ, ਬਹੁਤ ਤੇਜ਼ ਆ ਰਿਹਾ ਕਹਿੰਦੇ ਪਾਣੀ ਉੱਧਰ। ਹੋ ਹੋ ਇੱਧਰ ਵੀ ਆ ਗਿਆ ਪਾਣੀ ਤਾਂ। ਹਾਂ, ਇੱਧਰ ਵੀ ਭਰ ਗਏ ਆ। ਹੂੰ, ਸਾਰਾ ਪਾਣੀ ਭਰਿਆ ਪਿਆ ਆ। ਬਹੁਤ ਪਾਣੀ ਆ ਗਿਆ ਆ।
ਪਾਣੀ ਇੱਧਰ ਕਿੱਧਰ ਹੋ ਗਿਆ?
ਸਾਰੇ ਖੇਤ ਭਰੇ ਪਏ ਆ ਇੱਥੇ ਤਾਂ, ਸਾਰੇ ਪਲਾਟ ਹੀ ਹਨਾ, ਸਾਰੇ ਭਰ ਗਏ ਆ। ਹੂੰ, ਬਹੁਤ ਪਾਣੀ ਆ ਗਿਆ।
ਹਾਏ ਮਾਲਕਾ ਬਚਾ ਲਾ।
ਇਹਨਾਂ ਅੱਜ ਕਿੰਨੇ ਚਿਰਾਂ ਬਾਅਦ ਆਇਆ ਪਾਣੀ ਇੱਧਰ।
ਹੋਰ ਕਿਆ ਯਾਰ, ਬਾਬਾ ਜੀ ਮਿਹਰ ਕਰੋ ਹੁਣ ਤਾਂ।
ਅਸੀਂ ਤਾਂ ਕਹਿੰਦੇ ਵੀ ਸਾਡਾ ਏਰੀਆ ਚੱਲ ਸੁੱਕਾ ਆ, ਪਰ ਮਾ- ਇੱਧਰ ਵੀ ਬਹੁਤ ਆ ਗਿਆ ਸਾਡੇ।
ਹਾਂ, ਬਹੁਤ ਆ ਗਿਆ ਪਾਣੀ ਇੱਧਰ ਤਾਂ, ਬਹੁਤ ਤੇਜ਼ ਚੱਲ ਰਿਹਾ ਆ ਨਾ, ਬਹੁਤ
ਹਾਂ
ਆਹ ਜਿੱਦਾਂ ਆਹ ਘਰ ਜਾਣਾ ਆ ਤੇ ਇਹ ਵੀ ਤਾਂ ਬਾਹਰ ਹੀ ਆਣਾ ਘਰ ਕੇ ਇੱਧਰ ਨੂੰ।
ਤੇਜ਼। ਆਹ ਗਲੀ 'ਚ ਹੀ ਆਣਾ ਸਾਰਾ ਪਾਣੀ, ਦੇਖੋ ਕਿੰਨਾ ਆ।
ਹਾਂ।
ਦੇਖੋ ਇੱਧਰ ਪਾਣੀ ਤੇਜ਼ ਕਿੰਨਾ ਆ, ਸਾਰਾ ਖੇਤ ਇਹ ਤਾਂ।
ਸੱਚੀ ਗੱਲ ਹੈ, ਇੱਧਰੋਂ ਗੱਡੀ ਲੰਘਣੀ ਔਖੀ ਸੀ ਨਾ।
ਹਾਂ, ਬਹੁਤ ਔਖੀ ਸੀਗੀ।
ਔਰ ਇੱਧਰ ਵੀ ਆਉਣ ਲੱਗੇ ਸੀਗੇ ਅਸੀਂ ਹੈਂ।
ਹਾਂ, ਆਹ ਦੇਖੋ
ਬਹੁਤ ਛੱਡ ਜਾਂਦੇ ਸੀ।
ਇਹ ਤਾਂ ਗਲੀ 'ਚ ਹੀ ਆ ਰਿਹਾ ਸਾਰਾ ਪਾਣੀ, ਦੇਖੋ।
ਪਾਣੀ ਇੰਨਾ ਕਿੱਥੋਂ ਆ ਗਿਆ? ਉਹਦੇ ਤਾਂ ਘਰ ਭਰ ਜਾਣੇ ਆ। ਮਨਜੀਤ ਦਾ ਘਰ ਤਾਂ ਸਾਰਾ ਭਰ ਗਿਆ ਹੋਣਾ ਆ ਹਿਸਾਬ ਨਾਲ।
ਹੂੰ।
ਕਿਹਨਾਂ ਦਾ
ਮਨਜੀਤ ਦਾ
ਪਿਛਲਾ ਇਹਨਾਂ ਦਾ ਘਰ।
ਹਾਂ
ਪਿਛਲਾ ਵਾ।
ਹੂੰ।
ਦੇਖਣ ਚਲੀ ਆਸ਼ਰਮ ਨਾ ਹੈ ਐਦੇ
ਮੈਂ ਲੰਘਣਾ ਕਿੱਦਾਂ ਉੱਧਰ ਨੂੰ?
ਲੰਘ ਹੋ
ਲੰਘ ਹੋ ਜਾਣਾ, ਆ ਜਾ।
ਤੇ ਚਲਾਂਗੇ। ਦੇਖੋ
ਇੱਧਰ ਪਾਣੀ ਆ ਹੋਰ ਕਿੱਥੋਂ ਆਉਂਦਾ ਇੰਨਾ? ਅੱਛਾ
ਘੱਟ ਗਿਆ ਉਹਦਾ।
ਆ ਗਿਆ,
ਹਾਂ,
ਚੱਲ ਗਿਆ ਤੇ ਚੱਲ ਚੱਲ ਗਿਆ।
ਚਲੀਏ।
ਹਾਂ, ਡਰ ਲੱਗਦਾ ਗਾਹਾਂ ਤਾਂ ਬਹੁਤ ਡੂੰਘਾ ਹੋਣਾ ਪਾਣੀ।
ਆ ਜਾਓ।
ਕਿਹੜਾ ਕਿਤੇ ਹਾਂ ਆ ਜਾ ਮਨੀਸ਼, ਚੱਲ ਮੋਰੇ।
ਨਹੀਂ ਨਹੀਂ
ਨੀਚ ਨੂੰ ਮੂਹਰੇ ਕਰੋ।
ਅਸੀਂ ਪਤਲੇ ਜਿਹੇ ਫੜ ਤਾਂ ਲਊਗਾ।
ਇਧਰ ਇੰਨਾ ਤਾਂ ਹੈ ਨੀ ਗਾ ਵੀ ਜੇ ਇੰਨਾ ਆ ਲੰਘ ਨਹੀਂ
ਦੇਖ ਤਾਂ ਸਹੀ ਹੈ, ਕੋਠਿਆਂ ਤੱਕ ਆਉਂਦਾ ਪਾਣੀ।
ਹਾਂ, ਤੇਜ਼ ਬਹੁਤ ਆ, ਜਿੱਦਾਂ ਨਹਿਰ ਚੱਲਦੀ
ਉਹ ਕਿੱਥੋਂ
ਆ ਜਾ ਸਮਝੀ
ਹੁੰਦੀ ਆ।
ਜੇ ਗਾਹਾਂ ਵੱਧ ਗਿਆ ਫੇਰ।
ਨਹੀਂ ਪਤਾ ਨਾ ਉਹਨੇ ਤਾਂ ਲੰਘ
ਆਪਾਂ ਤਾਂ ਰਹਿ ਗਏ।
ਉਹ ਦੇਖੀ ਦੇਖੀ, ਓਏ ਓਏ।
ਨਹੀਂ, ਤੂੰ ਰਹਿਣ ਦੇ, ਤੂੰ ਰਹਿਣ ਦੇ।
ਮੈਨੂੰ ਫੜ ਦੋ।
ਮਨੀਸ਼ ਆ ਜਾ, ਫੜ ਕੇ ਤੁਰੋ।
ਮੇਰਾ ਪਜਾਮਾ।
ਕੋਈ ਨੀ, ਪਜਾਮੇ ਪਜੂਮੇ ਮੈਂ ਤਾਂ ਜਮੀ
ਕੋਈ ਨੀ, ਭੇਜ ਲੈਂਦੇ, ਭੇਜ ਲੈਂਦੇ।
ਦੇਖੋ ਕਿੰਨਾ ਪਾਣੀ ਆ, ਆਪਾਂ ਫਿਰ ਵੀ ਅੱਗੇ ਜਾ ਕੇ ਦੇਖਣਾ ਹੈ, ਕਹਿੰਦੇ ਕਿੱਧਰੋਂ ਆ ਰਿਹਾ ਪਾਣੀ। ਦੇਖੋ ਬਹੁਤ ਤੇਜ਼ ਆ ਪਾਣੀ ਤਾਂ।
ਮੇਰੀ ਤਾਂ ਕੋਈ ਸਹਾਰਾ ਨਹੀਂ, ਕੱਲੀ ਲੋੜ ਗਈ ਆ।
ਦੇਖੋ ਕਿੱਦਾਂ ਆ ਪਾਣੀ।
ਬੰਦਿਆਂ ਦਾ ਜ਼ਿਆਦੇ ਆ।
ਇਧਰੋਂ ਤੇ ਇਧਰੋਂ ਆਂਦਾ ਪਾਣੀ।
ਆ ਇੱਧਰੋਂ ਆਉਂਦਾ ਆ ਸਾਰੀ ਆ ਥੋੜੀ
ਹਾਂ, ਇਧਰੋਂ ਆਂਦਾ।
ਕੀ ਤਾਂ
ਆਹੋ ਆ ਦੁੱਗਰੀ ਵੱਲੋਂ ਆਉਂਦਾ।
ਏ ਦੁਗਰੀ ਵੱਲੋਂ, ਭੰਮੀਆਂ ਵੱਲੋਂ, ਇਧਰੋਂ ਵੀ ਆਂਦਾ ਆ ਦੇਖੋ।
ਇਧਰੋਂ ਘੱਟ ਹੈ,
ਹਾਂ,
ਆ
ਇਧਰੋਂ ਜ਼ਿਆਦਾ ਆ।
ਇਧਰੋਂ ਜ਼ਿਆਦੇ ਆ ਨਾ।
ਹਾਂ ਹਾਂ,
ਹਮ।
ਓਏ ਇਧਰੋਂ ਆਉਂਦਾ ਇੱਥੋਂ ਦੁੱਗਰੀ ਵਾਸਤੇ।
ਦੁੱਗਰੀ ਇੱਧਰ ਥੋੜੀ ਘੁੰਮੀਆਂ
ਇੱਧਰ ਇੱਧਰ ਪਾ ਲਿਆ।
ਨਹੀਂ, ਇੱਧਰ ਕਿਹੜਾ ਪਿੰਡ ਗੜੀ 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 ਵਾਸਤੇ।
ਘੁੰਮੀਆਂ
ਏ ਹਾਏ,
ਉਹ ਕੁੜੀ ਸਾਡੇ ਬਣਾਇਆ ਤਾਂ ਬਹੁਤ ਪੈ ਜਾਣੀ।
ਫੜ ਕੇ ਰੱਖ।
ਦੇਖੋ ਆਪਾਂ ਹੁਣ ਜਾਂਦੇ ਪਏ ਆ ਸਾਰੇ ਜਾਣੇ ਅੱਗੇ ਤੱਕ।
ਗੋਡੇ ਗੋਡੇ ਜਿੰਨਾ ਪਾਣੀ ਆ।
ਹਾਂ, ਬਹੁਤ ਪਾਣੀ ਆ, ਆਪਾਂ ਸਾਰੇ ਜਾਣੇ ਦੇਖਦੇ ਪਏ ਆ ਗਾਂਹ ਤੱਕ ਜਾ ਕੇ। ਆਪਾਂ ਚਾਲੀ ਜਾਣੇ, ਪੰਜ ਕੇ ਜਾਣੇ, ਬਾਕੀ ਕੋਈ ਨਹੀਂ ਹੈਗਾ, ਹਿੰਮਤ ਇੰਨੀ, ਬਾਕੀ ਸਾਰੇ ਉੱਧਰ ਹੀ ਖੜੇ ਆ।
ਅਸੀਂ ਜਿੱਦਾਂ ਨੱਕਾ ਬੰਦ ਕਰਨ ਜਾਂਦੇ ਹੋਵੇ ਨਾ, ਏਦਾਂ ਲੱਗੇ ਹੋ ਅਸੀਂ।
ਬਹੁਤ ਪਾਣੀ ਆ ਗਿਆ।
ਬਸ ਇੱਥੋਂ ਉੱਥੇ ਹੋ ਜਾਓ, ਉੱਪਰ ਦੀ ਹੋ ਜਾਓ ਨਾ।
ਹਾਂ, ਉਧਰ ਨੂੰ
ਆ ਨਾ ਬਹੁਤ ਡੂੰਘਾ ਆ ਤਾਂ ਦੇਖ ਲੈ ਤੂੰ।
ਆਹੋ, ਆ ਖੇਤ ਬਹੁਤ
ਆਹ ਖੇਤ ਕਿੰਨਾ ਭਰ ਗਿਆ ਦੇਖੋ। ਹੂੰ। ਪੂਰਾ ਦੇਖ ਕੇ ਆਣਾ ਵੀ ਕਿੱਧਰੋਂ ਪਾਣੀ ਆਉਂਦਾ ਆ ਸਾਰਾ। ਇੱਧਰੋਂ ਆ ਜਾਓ, ਇੱਧਰ ਬੂਆ ਪੌੜੀ ਪੌੜੀਆਂ ਤੇ ਚੜ ਜਾਓ।
ਉਹ ਉੱਥੋਂ ਲੰਘਣਾ ਸੀਗਾ, ਔਖਾ ਹੋ ਜਾਣਾ।
ਸਿੰਦਰ ਅੱਧਾ ਹਲੇ ਗੱਬੇ ਘੱਟ ਆ ਪਾਣੀ। ਹੂੰ।
ਹਮ, ਉਹ ਗੱਡੀ ਆ ਗਈ ਪਿੱਛੋਂ, ਇੱਧਰ ਨੂੰ ਹੋ ਜਾ। ਗੱਡੀ ਆ ਗਈ, ਗੱਡੀ ਗਿੱਲੇ ਹੋ ਜਾਣਾ।
ਇਹ ਲਾ, ਗਿੱਲੇ ਤਾਂ ਪਹਿਲਾਂ ਤਾਂ ਸੁੱਕੇ ਆ ਆਪਾਂ, ਦੇਖੀ ਇਹਦੇ ਗਿੱਲੇ ਨਾ ਹੋ ਜਾਈਏ।
ਟਾਈਮ ਸਿਰ ਚੜ ਗਏ।
ਗਾਂ ਦੇ ਕਿਤੇ ਸੋਲਰ ਨਹੀਂ ਇੰਜਨ ਚ ਪਾਣੀ ਪੈ ਗਿਆ।
ਹਾਂ, ਓਏ ਹੋਏ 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 ਹੋਏ,
ਆ ਜਿੱਦਾਂ ਦਾ ਪਾਣੀ ਕੰਧਾਂ ਤੋਂ ਨਿਕਲਣਾ ਵੀ ਆ ਸਕਦਾ।
ਆਹੋ, ਇਹ ਤਾਂ ਗੱਲ ਹੈਗੀ ਆ।
ਆ ਜਾ ਹੁਣ ਥੋੜੀ ਬਹੁਤ ਰਹਿ ਗਈ ਬਸ।
ਜਿੱਦਾਂ ਟੋਬਾ ਨਹੀਂ ਹੁੰਦਾ ਪਿੰਡ ਦਾ, ਉਦਾਂ ਹਾਲ ਹੋਇਆ ਪਿਆ ਇੱਧਰ ਤਾਂ। ਫੜ ਲਓ ਮੈਨੂੰ।
ਆ ਜਾ ਆ ਜਾ।
ਨਹੀਂ ਰੋੜਦੇ।
ਆਹ ਕੌਣ ਦੌੜਿਆ ਸਾਡੇ ਮਗਰ ਡੰਡਾ ਲੈ ਕੇ?
ਇਹਨਾਂ ਦਾ ਮੁੰਡਾ ਆ ਆ ਪਿੱਛੇ ਜਿਹਨਾਂ ਦਾ ਘਰ ਆ,
ਆ ਗਿਆ।
ਅੱਛਾ, ਮੈਂ ਕਿਹਾ ਪਤਾ ਨੀ ਸਾਡੇ ਮਗਰ ਦੌੜਾ ਡੰਡਾ ਲੈ ਕੇ।
ਉਹਨਾਂ ਦਾ ਆ।
ਕਿੱਧਰ ਗਏ
ਤੁਹਾਡੇ ਕਿੱਥੋਂ ਤੁਰੇ ਆਉਣਾ?
ਅਸੀਂ ਤਾਂ ਤੁਹਾਡੇ ਨੂੰ ਤੁਰੇ ਨਾ।
ਕਿੱਦਾਂ ਭਾਜੀ?
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਨਾ? ਆ ਵੀਡੀਓ ਬਣਾਉਣ ਲੱਗੀ ਵਾ।
ਹਾਂਜੀ।
ਹੋਰ ਹੋਰ ਦੇਖਣ ਆਏ ਪਾਣੀ ਕਿੱਧਰੋਂ ਛੱਡ ਦਿੱਤਾ ਤੁਸੀਂ ਇੰਨਾ?
ਪਤਾ ਨਹੀਂ ਇਧਰੋਂ ਪਹਾੜ ਚੋਂ ਆ ਗਿਆ ਉੱਧਰੋਂ।
ਨਹੀਂ, ਉੱਥੇ ਜਾਮ ਜਿਹਾ ਕਦੇ ਲੱਗਾ ਇੰਨਾ?
ਉਹ ਚੋਈ
ਪਾਣੀ ਆ ਫਿਰ ਜ਼ੋਰ ਪਾਣੀ ਦਾ ਹੋਣਾ।
ਅੱਛਾ, ਤਾਂ ਹੀ ਫਿਰ।
ਇੱਥੇ ਜੇ ਪੈ ਜਾਂਦੀ ਉਹ ਚੋਈ ਹੈ ਨਾ।
ਰਸ਼ ਬਹੁਤ ਆ ਉੱਧਰਲੀ ਸਾਈਡ, ਪਾਣੀ ਉੱਧਰ ਜ਼ਿਆਦੇ ਆ, ਉੱਧਰੋਂ ਇੱਧਰ ਨੂੰ ਆ ਰਿਹਾ ਆ।
ਅੱਗੇ ਚੋਈ ਤੋਂ ਪਾਣੀ ਉੱਥੇ ਟੱਪਦਾ ਪਰੇ ਪਾਲਿਆ ਨੂੰ। ਹੁਣ ਉਹ ਮੈਂ ਕਹਿੰਦਾ ਮੋਰੇ ਪੈਪ ਬੰਦ ਹੋ, ਫਿਰ ਪਾਣੀ ਏਦਾਂ ਆ ਗਿਆ ਸਾਰਾ।
ਹੂੰ।
ਸਾਡੇ ਮੋੜੀ ਤਾਂ ਗੋਹਾ ਤਾਂ ਲੰਘ ਨਹੀਂ ਸਕਦਾ।
ਉਹ ਤਾਂ ਜੇਸੀਬੀ ਨਾਲ ਪੱਟ ਕੇ ਪਰੇ ਨੂੰ ਕੱਢ ਆਰਾਮ ਨਾਲ।
ਆਹ ਤਾਂ ਲੱਗੀ ਆ ਮਸ਼ੀਨ।
ਆਹੀ ਪੱਟ
ਲੋ ਜੀ, ਆਪਾਂ ਹੁਣ ਇੱਧਰਲੀ ਸਾਈਡ ਖੇਤਾਂ ਲੱਗ ਗਏ ਆ, ਪੰਮੀਆਂ ਦੇ ਖੇਤ ਆ। ਤੇ ਇੱਧਰੋਂ ਆਪਾਂ ਦੇਖਾਂਗੇ ਵੀ ਕਿੱਧਰੋਂ ਪਾਣੀ ਆ ਰਿਹਾ, ਜ਼ਿਆਦਾ ਆ ਰਿਹਾ ਆ। ਇੱਧਰ ਹਲੇ ਬਚਾਅ ਆ ਵੈਸੇ। ਹੂੰ, ਸਾਡੇ ਏਰੀਏ 'ਚ ਆਇਆ ਜ਼ਿਆਦਾ।
ਸਾਡੇ ਏਰੀਏ ਚ ਆ ਗਿਆ ਜ਼ਿਆਦਾ। ਹਾਂ, ਉੱਧਰ ਨੂੰ ਨਿਕਲ ਗਿਆ ਸਾਡੇ ਘਰਾਂ ਵੱਲ ਨੂੰ।
ਹੂੰ। ਆਪਾਂ ਦੀਦੀ ਹੁਣਾਂ ਦੇ ਘਰਾਂ ਕੋਲ ਆ ਗਏ ਆ ਤੇ ਮੀਂਹ ਵੀ ਲੱਗ ਗਿਆ ਆ। ਤੇ ਇੱਧਰ ਦੇਖ ਸਕਦੇ ਹੋ ਪਹਾੜ ਵੀ ਇੱਧਰਲੀ ਸਾਈਡ, ਤੇ ਮੀਂਹ ਵੀ ਬਹੁਤ ਲੱਗ ਗਿਆ। ਸਾਡੇ ਨਾਲ ਦੇ ਇੱਧਰ ਪਿੱਛੇ ਆਉਂਦੇ ਪਏ ਆ। ਤੇ ਉਹ ਪਾਣੀ ਦੇਖੋ,
ਹੋ ਗਿਆ।
ਇਹ ਨਹੀਂ ਮੋਟਰ ਥੋੜੀ ਚੱਲਦੀ ਆ ਇਹ।
ਮੋਟਰ ਚੱਲਦੀ ਆ,
ਆ ਇੰਨਾ ਪਾਣੀ ਉੱਪਰ ਨੂੰ ਆ।
ਦੂਸਰਾ ਹੀ ਪਾਣੀ ਹੈ।
ਦੂਸਰਾ ਪਾਣੀ ਆ ਐਨਾ।
ਹਾਂ, ਤੇ ਇਹ ਸਾਰਾ ਸਮਾਨ ਡੁੱਬ ਗਿਆ ਕੁਆੜੀਆਂ ਦਾ।
ਹਾਏ, ਕਿੰਨਾ ਆ ਪਾਣੀ, ਉਧਰੋਂ ਦੇਖੋ।
ਆਹ ਘਰ ਡੁੱਬ ਗਿਆ।
ਹੂੰ, ਹਾਂ,
ਦੇਖੋ ਆ ਖੰਭੇ ਦੇ ਵਿੱਚ ਵੀ ਹੇਠ
ਪਿੱਛੇ ਪਿੱਛੇ ਅੱਗੇ ਨੂੰ।
ਆ ਜਦੋਂ ਉੱਥੇ ਕਿ ਪੈਂਦਾ ਹੁੰਦਾ।
ਬੱਦਲ ਆ ਨਾ।
ਹਾਂ ਹਾਂ,
ਇੱਧਰ ਦੇਖੋ ਪਾਣੀ ਕਿੰਨਾ ਆ।
ਆ ਹੀ ਜਾਂਦਾ ਸਾਰਾ ਉਧਰ ਨੂੰ ਹੀ ਆਪਣਾ ਹੂੰ।
ਹਾਂ, ਉਧਰ ਨੂੰ ਹੀ ਜਾਂਦਾ। ਹੂੰ।
ਹਾਂ।
ਹਜੇ ਆ ਹੀ ਜਾਂਦਾ ਆ।
ਹਾਂ।
ਅੱਛਾ।
ਕਿਤਨਾ ਆ ਰਹਾ ਹੈ?
आ रहा है, अब थोड़ा देर में कम हो गया था, फिर बढ़ गया पानी।
ਹਾਂ, ਫੇਰ ਦੁਬਾਰਾ ਵੜ ਗਿਆ।
हम्म।
ਹੂੰ
ਬੱਚਿਆਂ ਦਾ ਖਿਆਲ ਰੱਖੋ ਤੁਸੀਂ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਜ਼ਿਆਦੇ ਆ ਸਕਦਾ।
हाँ, वो बस अभी तो बच्चे ढेर सारे मर अभी रोके हैं इसको।
ਉਹ ਦੇਖੋ, ਹਾਏ, ਫਸਲ ਵੀ ਖਰਾਬ ਹੀ ਹੋਣੀ ਐ ਇਸ ਹਿਸਾਬ ਨਾਲ।
हम्म।
ਫਸਲ ਦਾ ਵੀ ਨੁਕਸਾਨ ਹੀ ਆ।
ये नुकसान है, ज्यादा नुकसान है।
ਹੂੰ
ਹਾਂ, ਇਹ ਚੋਈ ਚੋਂ ਆ ਗਿਆ ਪਾਣੀ ਇੰਨਾ?
गिर जाने गिर जाने के बाद एक फसल थोड़ी होगा ये,
ਹਾਂ ਹਾਂ
ਹੂੰ
वो सारा के सारा गल जाएगा वो।
ਹਾਂ, ਬਹੁਤ ਨੁਕਸਾਨ ਆ ਜ਼ਿਮੀਂਦਾਰਾਂ ਦਾ ਵਿਚਾਰਿਆਂ ਦਾ, ਏਦਾਂ ਰਹਿੰਦਾ ਆ।
ਨੁਕਸਾਨ ਜ਼ਿਆਦੇ ਆ। ਹੂੰ ਬਹੁਤ ਆ ਪਾਣੀ, ਇੱਧਰੋਂ ਆ ਰਿਹਾ ਆ, ਸਾਰਾ ਉੱਧਰ ਨੂੰ ਜਾ ਰਿਹਾ ਆ।
ਆਹੋ।
ਤੁਹਾਡਾ ਸਮਾਨ ਕਿੱਦਾਂ ਬਚਾਇਆ ਅੰਦਰ?
वो बच्चा।
ਅੰਦਰ?
हाँ भाई, अंदर पानी गया था, वो थोड़ा सा पानी गया नीचे नीचे की तरफ है।
ਅੱਛਾ, ਠੀਕ ਆ, ਠੀਕ ਆ।
हाँ।
ਖਿਆਲ ਰੱਖੋ ਬੱਚਿਆਂ ਦਾ, ਨਿੱਕੇ ਨਿੱਕਿਆਂ ਦਾ।
ਆਹ ਦੇਖੋ ਪੁਰਾਣਾ
ਫੇਰ ਆ ਜਾਓ।
ਬਸ ਚਲੀਏ। ਇੱਧਰ ਵੀ ਦੇਖੋ ਕਿੰਨਾ ਪਾਣੀ ਆ ਗਿਆ ਆ।
ਮੋਟਰਸਾਈਕਲ।
ਹੂੰ ਤੇ ਦੇਖੋ ਆਪਾਂ ਹੁਣ ਆਪਣੇ ਉੱਧਰ ਚੱਲੇ ਆ ਘਰਾਂ ਵੱਲ ਨੂੰ। ਓਕੇ ਬਾਏ ਦੀ। ਹੁਣ ਆਪਾਂ ਘਰ ਨੂੰ ਚੱਲੀਏ ਆਪਣੇ।
ਪਾਣੀ ਸਾਰੀ ਕੰਧ ਡਿੱਗੀ ਅੰਦਰ, ਮਿੱਟੀ ਵੀ ਜਿਹੜੀ ਪਾਤੀ ਪੁੱਤੀ ਪਾਈ ਹੋਈ ਸਾਰੀ ਗਈ।
ਤੇ ਮਨੀਸ਼ ਦਾ ਪੁਰਾਣਾ ਸਕੂਲ ਸਾਰਾ
ਹੋਰ
ਜਾਂਦਾ ਲੱਗਾ। ਮੀਂਹ ਬਹੁਤ ਪੈ ਰਿਹਾ ਹਲੇ ਵੀ, ਕਹਿੰਦੇ ਤਿੰਨ ਦਿਨ ਦੱਸਿਆ ਆ ਮੀਂਹ, ਬਹੁਤ ਪੈਣਾ ਹਲੇ ਮੀਂਹ ਕਹਿੰਦੇ। ਬਸ ਹੁਣ ਬਾਬਾ ਜੀ ਮਿਹਰ ਰੱਖੇ, ਮੀਂਹ ਬਹੁਤ ਪੈ ਰਿਹਾ ਆ।
ਦੇਖੋ।
ਬੰਦ
ਤੇ ਹੁਣ ਏਦਾਂ ਦਾ ਕੁਛ ਵੀ ਨਾ, ਬਾਬਾ ਜੀ ਠੀਕ ਰੱਖਣ ਸਾਰਿਆਂ ਨੂੰ। ਜਿੱਦਾਂ ਬਹੁਤ ਪਾਣੀ ਆ ਚੁੱਕੇ ਆ ਆਲੇ ਦੁਆਲੇ, ਹਲੇ ਇੱਧਰ ਆਉਣ ਲੱਗਾ ਹਲੇ ਪਾਣੀ, ਪਹਿਲਾਂ ਨਹੀਂ ਆਇਆ। ਜਦੋਂ ਚੋਈ ਕਿੱਦਾਂ ਟੁੱਟ ਗਈ ਆ ਨਾ, ਸਾਰਾ ਪਾਣੀ ਇੱਧਰ ਨੂੰ ਆਉਂਦਾ ਸਾਡੇ ਏਰੀਆ ਵੱਲ ਨੂੰ। ਤੇ ਬਸ ਬਾਬਾ ਜੀ ਹੁਣ ਮਿਹਰ ਰੱਖਣ, ਬਸ ਇਹੀ ਅਰਦਾਸ ਹੀ ਕੀਤੀ ਜਾ ਸਕਦੀ ਆ ਤੇ ਹੋਰ ਕੁਛ ਨਹੀਂ ਆ, ਬਸ ਮਿਹਰ ਰੱਖਣ ਬਾਬਾ ਜੀ। ਤੇ ਹੁਣ ਆਪਾਂ ਆਪਣੇ ਘਰਾਂ ਨੂੰ ਚੱਲਦੇ ਹਾਂ ਸਾਰੇ, ਤੇ ਫਿਰ ਉੱਥੋਂ ਤੁਹਾਨੂੰ ਦੱਸਦੇ ਹਾਂ ਘਰੇ ਪਹੁੰਚ ਕੇ। ਦੇਖੋ ਇੱਧਰੋਂ ਪਾਣੀ ਵੱਧ ਗਿਆ ਆ, ਦੇਖੋ ਕਿੰਨਾ ਤੇਜ਼ ਜਾ ਰਿਹਾ ਆ ਪਾਣੀ। ਮਸੀਂ ਆਏ ਆ ਆਪਾਂ, ਬਹੁਤ ਤੇਜ਼ ਚੱਲ ਰਿਹਾ ਆ ਪਾਣੀ। ਦੇਖੋ ਸਾਰੇ ਜਾਣੇ, ਤੇਜ਼ੀ ਨਾਲ ਪਾਣੀ ਵਧੀ ਜਾ ਰਿਹਾ ਹੈ। ਹੋਰ ਉਹ ਦੇਖੋ ਉੱਧਰ ਭਾਜੀ ਹੁਣੀ ਆਉਂਦੇ ਆ, ਗੋਡੇ ਗੋਡੇ ਤੱਕ ਆ ਪਾਣੀ। ਉਹ ਗਾਹਾਂ ਤਾਂ ਜ਼ਿਆਦੇ ਆ, ਇੱਧਰੋਂ ਘੱਟ ਆ।
ਆ ਗਿਆ ਹੈ ਪੁੱਤ, ਇਹ ਪਾਣੀ ਕਿੱਧਰੋਂ ਆ ਗਿਆ ਨਾ?
ਨਹੀਂ ਹਲੇ ਜਾ ਆਈ ਜਾਂਦਾ ਉੱਧਰ।
ਇੱਧਰੋਂ ਆਈ ਜਾਂਦਾ ਪਿੱਛੇ।
ਹਾਂ,
ਹਾਂ,
ਅੱਛਾ,
ਇੰਨਾ ਬਹੁਤ ਆ ਪਾਣੀ।
ਲਾਈਵ।
ਸ਼ਾਮ ਤੱਕ ਚੱਲੀ ਜਾਣਾ ਕਹਿੰਦੇ।
ਨਹੀਂ ਲੋ, ਸਾਡੇ ਘਰ ਮੂਹਰੇ ਪਾਣੀ ਤੇ ਇੱਧਰਲੀ ਸਾਈਡ ਵਾਲਾ ਪਾਣੀ ਦਿਖਾਉਂਦੇ ਆ।
ਆਹੋ, ਇੱਥੇ
ਚੜ ਕੇ ਬਣਾ ਲਾ ਉਹਦੇ ਫਿਰ।
ਬਸ ਕੋਠੇ ਤੋਂ ਹੋਣੀ ਸੀ।
ਲਓ ਜੀ, ਉੱਥੇ ਚੜ ਕੇ ਦਿਖਾ ਸਾਰਾ ਪਾਣੀ। ਉਹ ਵੀ ਦੇਖਦੀ ਮੈਂ ਕਿੱਧਰੋਂ ਲੰਘਾਂ।
ਬੰਨ ਤਾਂ ਬਹੁਤ ਤਗੜਾ ਲਾਉਣਾ
ਬਸ ਇੱਥੋਂ ਵੀ ਬਣਨੀ, ਹੱਥ ਵਿੱਚ ਲਾਣੇ ਅੱਧੇ ਨੂੰ ਚਲੇ।
ਤੇ ਬਾਜ ਦੇਖ ਕਿੰਨੀ ਆ ਗਈ ਇੱਧਰ ਪਾਣੀ।
ਆਹ ਦੇਖੋ ਕਿੰਨਾ ਪਾਣੀ ਆ।
ਆਹ ਦੇਖੋ ਸ਼ੈਂਕ, ਸ਼ੰਖ ਛੋਟਾ ਜਿਹਾ।
ਆਪਾਂ ਕਿੱਦਾਂ ਜਿੱਦਾਂ ਜੰਗਲਾਂ 'ਚ ਨਹੀਂ ਜਾਂਦੇ ਹੁੰਦੇ।
ਪਨਾਮਾ ਦੇ ਜੰਗਲ ਡੰਕੀ ਲਾਉਣੇ।
ਉਹਦੇ ਵਾਲੇ ਹੈ ਨਾ, ਜੋਗ੍ਰਾਫੀ ਵਾਲੇ।
ਹੂੰ, ਆਹ ਦੇਖੋ, ਇੱਧਰੋਂ ਪਾਣੀ ਆ ਜਾਂਦਾ ਸ਼ੂਕਦਾ ਜ਼ਿਆਦਾ। ਹੋ ਹੋ, ਇੱਧਰ ਤਾਂ ਜ਼ਿਆਦਾ ਹੀ ਆ ਤੇਜ਼।
ਆ ਸਾਡੇ ਘਰਾਂ ਕੋਲ ਵਾ ਜੀ, ਦੇਖੋ।
ਕਿੰਨਾ ਪਾਣੀ ਆ ਗਿਆ ਆ।
ਕਹਿੰਦੀ ਬੱਸੀ ਆ ਸਾਡੇ ਘਰਾਂ ਕੋਲ, ਦੇਖੋ ਪਾਣੀ ਕਿੰਨਾ ਆ।
ਹਾਂ, ਗਲੀ 'ਚ ਦੇਖੋ ਕਿੱਦਾਂ ਪਾਣੀ ਜਾਂਦਾ। ਇਹ ਸਾਰਾ ਪਾਣੀ ਖਾਲਸਾ ਕਾਲਜ ਵੱਲ ਜਾਣਾ ਆ, ਅਨੰਦਪੁਰ ਰੋਡ ਹਾਂ,
ਕਿਹੜੀ ਗਲੀ ਚ? ਹਾਏ, ਉਧਰਲੇ ਘਰ ਬਹੁਤ ਨੁਕਸਾਨ ਆ।
ਹਾਂ ਹਾਂ, ਡਰ ਗਏ।
ਅੱਛਾ,
ਅਨੰਦਪੁਰ ਰੋਡ ਵੱਲ ਜਾਣਾ ਸਾਰਾ ਪਾਣੀ ਇਹ।
ਉਹ ਕਮਾਨ ਦੀ ਕੀ ਸਭ ਫਸਲਾਂ ਮੈਨੂੰ ਤਾਂ ਲੱਗਦਾ ਖਰਾਬ ਹੋ ਜਾਣੀਆਂ ਸਭ।
ਹੂੰ।
ਹਾਂ, ਮਿੱਟੀ ਰੋੜੀ ਆਈ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਆ ਗਿਆ ਸਾਡੇ ਏਰੀਏ 'ਚ। ਤੇ ਅਸੀਂ ਕਹਿੰਦੇ ਸੀ ਸਾਡੇ ਏਰੀਏ 'ਚ ਹਲੇ ਬਚਾਇਆ, ਪਰ ਫਿਰ ਵੀ ਬਚਾਅ ਨਹੀਂ ਹੋ ਪਾਇਆ। ਤੇ ਦੇਖ ਸਕਦੇ ਹੋ ਪਾਣੀ ਬਹੁਤ ਆ ਗਿਆ ਆ। ਤੇ ਹੁਣ ਬਾਬਾ ਜੀ ਮਿਹਰ ਕਰਨ, ਹੁਣ ਤਾਂ ਆਪਾਂ ਕੁਛ ਕਰ ਨਹੀਂ ਸਕਦੇ ਹੈਗੇ। ਪਾਣੀ ਦਾ ਵਹਾਅ ਜਿੰਨਾ ਰੋਕੋਗੇ ਉਨਾ ਵਧੂਗਾ। ਤੇ ਹੁਣ ਬਸ ਬਾਬਾ ਜੀ ਦੇ ਅੱਗੇ ਅਰਦਾਸ ਆ ਕਿ ਸਾਰਾ ਪਾਣੀ ਹੁਣ ਸਹੀ ਸਲਾਮਤ ਬਸ ਰੱਖਣ ਸਾਰਿਆਂ ਨੂੰ ਤੇ ਪਾਣੀ ਸਹੀ ਰਵੇ, ਬਸ ਜ਼ਿਆਦਾ ਵਧੇ ਨਾ। ਦੇਖੋ ਭਾਜੀ ਜਾਂਦੇ ਆ ਤੇ ਉੱਧਰ ਸਾਰੇ ਗਲੀ ਵਾਲੇ ਖੜੇ ਆ, ਦੇਖਦੇ ਆ ਪਾਣੀ ਨੂੰ ਤੇ ਕਿੱਦਾਂ ਜਾ ਰਿਹਾ ਆ ਪਾਣੀ। ਪਾਣੀ ਵੀ ਬਹੁਤ ਤੇਜ਼ ਆਉਂਦਾ, ਜਿੱਦਾਂ ਨਹਿਰ ਵਗਦੀ ਨਹੀਂ ਹੁੰਦੀ, ਉੱਦਾਂ ਆ ਪਾਣੀ ਸਾਰਾ।
ਆਵਾਜ਼ ਵੀ ਬਹੁਤ ਆਉਂਦੀ ਕਹਿੰਦੇ।
ਹੂੰ, ਬਹੁਤ ਆਉਂਦੀ ਆਵਾਜ਼।